ਉਹ ਜਿਹੜਾ ਬੰਦਾ ਜੱਜ ਬਣਨ ਲੱਗਿਆ, ਉਹ ਕੀ ਫੈਸਲੇ ਦਊਗਾ ਕੱਲ ਨੂੰ, ਜਿਹਨੂੰ ਤੁਸੀਂ ਅੱਜੇ ਜਲੀਲ ਕਰ ਰਹੇ ਹੋ? ਜਿਹਨੇ ਜੱਜ ਦੀ ਚੇਅਰ ਤੇ ਬਹਿਣਾ ਹੈ, ਤੁਸੀਂ ਉਹਨੂੰ ਕਹਿੰਦੇ ਹੋ ਤੂੰ ਤੇਰੇ ਤੇਰੇ ਹੱਕ ਤੇਰੇ ਵਾਸਤੇ ਨਹੀਂ, ਉਹ ਕਾਨੂੰਨ ਹੈ ਇਹ, ਇਹ ਸੰਵਿਧਾਨ ਸੰਵਿਧਾਨ ਤੇਰੇ ਲਈ ਨਹੀਂ, ਤੂੰ ਚੱਲ ਬਾਹਰ। ਇਹਦੇ ਵਾਸਤੇ ਪਰਚਾ ਹੋਣਾ ਚਾਹੀਦਾ ਕਿ ਨਹੀਂ ਉਹਦੇ ਤੇ ਹੋਣਾ ਚਾਹੀਦਾ, ਜਿਹੜਾ ਮਤਲਬ ਜਿਹੜੇ ਬੰਦੇ ਨੇ, ਜਿਹੜਾ ਨੋਡਲ ਆਫੀਸਰ ਆ ਉੱਤੇ?
ਉਹ ਕਹਿੰਦੇ ਮੈਂ ਫੀਸ ਭਰੀ ਹੈ, ਮੈਂ ਹਰ ਮਾਪਦੰਡ ਜਿਹੜੇ ਨੇ ਇਸ ਪੇਪਰ ਦੇ ਲਈ ਉਹ ਕਲੀਅਰ ਕਰੇ ਨੇ, ਪਰ ਉਸ ਦੇ ਵਿੱਚ ਕਹਿੰਦੇ ਮੈਨੂੰ ਕੋਰਟ ਦੇ ਹੁਕਮਾਂ ਦਾ ਹਵਾਲਾ ਦੇ ਕੇ ਬਾਹਰ ਕੱਢਿਆ ਗਿਆ।
ਦੇਖੋ, ਆਰਟੀਕਲ ਪੱਚੀ ਬੜਾ ਕਲੀਅਰ ਸ਼ਬਦਾਂ 'ਚ ਕਹਿੰਦਾ ਵੀ ਜਿਹੜਾ ਸਿੱਖ ਹੈ ਉਹ ਕਿਰਪਾਨ ਪਹਿਨ ਵੀ ਸਕਦਾ ਹੈ ਤੇ ਕਿਰਪਾਨ ਫੜ ਵੀ ਸਕਦਾ ਹੈ। ਹਰਿਆਣਾ ਨੇ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਮਤਲਬ ਸਟਾਰਟ ਕੀਤਾ, ਦੋ ਹਜ਼ਾਰ ਸੋਲਾਂ 'ਚ ਬੈਨ ਲਾਇਆ, ਔਰ ਜੋ ਐਗਜ਼ਾਮ ਐਚ ਪੀ ਐਸ ਸੀ ਦਾ ਦੋ ਹਜ਼ਾਰ ਉੱਨੀ 'ਚ ਸੀਗਾ ਉਦੋਂ ਵੀ ਬੈਨ ਲਾਇਆ। ਤੇ ਫਿਰ ਰਾਤ ਨੂੰ ਕੋਰਟ ਮੈਂ ਸਪੈਸ਼ਲ ਮੈਂਸ਼ਨਿੰਗ ਕੀਤੀ ਸੀ ਵਿਦ ਦੀ ਪ੍ਰਮਾਤਮਾ ਕਰਾਉਣ ਵਾਲਾ, ਨੌ ਪੇਜਾਂ ਦੀ ਆਰਡਰ ਕਰ ਕੀਤਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਕਿ ਨਹੀਂ ਰੋਕ ਸਕਦੇ ਤੁਸੀਂ। ਸਟੇਟ ਆਫ ਪੰਜਾਬ ਨੂੰ ਵੀ ਮੈਂ ਪਾਰਟੀ ਬਣਾਇਆ ਸੀ ਕਿ ਵੀ ਇਹਦੇ ਤੇ ਜਿਹੜੇ ਆਹ ਸ਼ਰਾਰਤੀ ਅਨਸਰ ਜਿਹੜੇ ਰੋਕਾਂ ਲਾਉਂਦੇ ਨੇ, ਇਹਨਾਂ ਨੂੰ ਟੰਗੋ ਤੁਸੀਂ। ਕਈ ਵਾਰ ਬੱਚਾ ਕਹਿੰਦਾ ਵੀ ਯਾਰ ਮੇਰਾ ਤਾਂ ਐਗਜ਼ਾਮ ਕਿਹੜਾ ਬਾਰ-ਬਾਰ ਹੋਣੇ ਆ ਕਲਾਸ ਵਨ ਆਫੀਸਰਸ, ਮੈਂ ਚਲੋ ਸੈਕਰੀਫਾਈਸ ਕਰਦਾ। ਕਿੱਡਾ ਵੱਡਾ ਇਹ ਆਉਣ ਵਾਲੀ ਪਨੀਰੀ ਵਾਸਤੇ ਇਹ ਧੱਕਾ ਹੋ ਰਿਹਾ, ਇਹ ਤਾਂ ਸਿੱਖੀ ਨੂੰ ਖਤਮ ਕਰਨ ਦੀਆਂ ਚਾਲਾਂ ਨੇ। What is going to happen in this country? ਜਿਹੜਾ ਬੰਦਾ ਜੁਡੀਸ਼ਰੀ ਦਾ ਐਗਜ਼ਾਮ ਦੇਣ ਜਾ ਰਿਹਾ ਹੈ, ਜੇ ਕਾਲੇ ਕੋਟ ਵਾਲੇ ਨਾਲ ਜਾਂ ਜੱਜ ਨਾਲ, ਬਣਨ ਵਾਲੇ ਜੱਜ ਨਾਲ ਧੱਕਾ ਹੋ ਰਿਹਾ, ਫਿਰ ਕਿਹਦੇ ਨਾਲ ਹੋ ਸਕਦਾ ਸ਼ੁਕਲਾ ਜੀ? ਕੋਰਟਾਂ ਤੋਂ ਪਰਮਿਸ਼ਨ ਲੈਣ ਵਾਸਤੇ ਰੱਖੇ ਆ ਸਿੱਖ।
ਹਰੇਕ ਗੱਲ ਪਿੱਛੇ ਕੋਰਟ ਜਾਣਾ ਪਊ।
ਕੋਰਟ ਜਾਣਾ, ਤੁਸੀਂ ਕੋਰਟ ਵਿਹਲੇ ਆ ਕੋਰਟ ਜਾਣ ਦੇ ਲਈ? ਕਿਉਂ ਗਵਰਨਮੈਂਟ ਤੋਂ ਕੋਈ ਆਨਸਰ ਪੁੱਛੇ ਇਹ ਵੀ ਮਿਨੋਰਿਟੀ ਕਮਿਊਨਿਟੀ ਦਾ ਤੁਸੀਂ ਪ੍ਰੋਟੈਕਸ਼ਨ ਕਰਨੀ ਹੈ ਜਾਂ ਇਹਨਾਂ ਨੂੰ ਜਲੀਲ ਕਰਨਾ ਹੈ? ਤੁਸੀਂ ਟੱਚ ਕਰ ਕਰਕੇ ਦੇਖਦੇ ਹੋ। ਆਪਣੀ ਪੋਸਟ ਤੇ ਪੋਜੀਸ਼ਨ ਨੂੰ ਕੋਈ ਗਵਰਨਮੈਂਟ EMPLOYEE misuse ਕਰਕੇ, ਜਿਵੇਂ ਇਸ ਕੇਸ ਵਿੱਚ ਹੋਇਆ, ਕਿਉਂਕਿ ਉਹਦੇ ਕੋਲ ਪਾਵਰ ਸੀ ਉੱਥੇ, ਉਹਨੇ ਰੋਕ ਲਾਤੀ ਨਾ। ਜੇ ਕੋਈ ਮਿਸਯੂਜ਼ ਕਰਕੇ ਐਦਾਂ ਕੋਈ ਰੋਕ ਲਾਉਂਦਾ, ਉਹਦੇ ਤੇ ਤੁਸੀਂ ਦੋ ਵੀ ਉੱਤੇ ਐਫ ਆਈ ਆਰ ਵੀ ਹੋਏਗੀ, ਉੱਤੇ ਪਰਚਾ ਦਰਜ, ਮੈਂ ਦੇਖਾਂਗਾ ਕਿਹੜਾ ਕਿਹੜਾ ਲਾਉਂਦਾ ਰੋਕ ਫਿਰ।
ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਰਾਜਸਥਾਨ ਦੇ ਵਿੱਚੋਂ ਇੱਕ ਖਬਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਅੰਮ੍ਰਿਤਧਾਰੀ ਲੜਕੀ ਨੂੰ ਜੁਡੀਸ਼ੀਅਲ ਦਾ ਪੇਪਰ ਦੇਣ ਤੋਂ ਬਾਹਰ ਕਰ ਦਿੱਤਾ ਗਿਆ। ਕਾਰਨ ਉਸ ਦੇ ਧਾਰਮਿਕ ਚਿੰਨ੍ਹ, ਕਾਰਨ ਸਿੱਖ ਧਰਮ ਨਾਲ ਜੁੜੇ ਹੋਏ ਉਹ ਪੰਜ ਕਕਾਰ, ਜਿਸ ਨੂੰ ਕਾਨੂੰਨ ਦਾ ਹਵਾਲਾ ਦੇ ਕੇ ਉਸ ਨੂੰ ਉਸ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ। ਆਖਰ ਆਰਟੀਕਲ ਪੱਚੀ ਕੀ ਕਹਿੰਦਾ? ਮੇਰੇ ਨਾਲ ਸੁਪਰੀਮ ਕੋਰਟ ਦੇ ਵੱਡੇ ਵਕੀਲ ਐਡਵੋਕੇਟ ਚਰਨਪਾਲ ਬਾਗੜੀ ਮੌਜੂਦ ਨੇ, ਗੱਲਬਾਤ ਕਰਾਂਗੇ ਇਸ ਬਾਬਤ। ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਲੜ ਚੁੱਕੇ ਨੇ। ਬਾਗੜੀ ਸਾਹਿਬ, ਬਹੁਤ ਸਵਾਗਤ ਹੈ ਜੀ।
ਜੀ, thank you.
ਸਿੱਧਾ ਹੀ ਪਹਿਲਾਂ ਤਾਂ ਇਹ ਦੱਸੋ ਕਿ ਕਨਸਟੀਟਿਊਸ਼ਨ ਦਾ ਆਰਟੀਕਲ ਪੱਚੀ ਕੀ ਕਹਿੰਦਾ ਹੈ?
ਦੇਖੋ, ਆਰਟੀਕਲ ਪੱਚੀ ਬੜਾ ਕਲੀਅਰ ਸ਼ਬਦਾਂ 'ਚ ਕਹਿੰਦਾ ਵੀ ਜਿਹੜਾ ਸਿੱਖ ਹੈ ਉਹ ਕਿਰਪਾਨ ਪਹਿਨ ਵੀ ਸਕਦਾ ਹੈ ਤੇ ਕਿਰਪਾਨ ਫੜ ਵੀ ਸਕਦਾ ਹੈ। ਦੋ ਚੀਜ਼ਾਂ ਦੀ ਗੱਲ ਕਰਦਾ ਮੈਂ, ਸ਼ੁਰੂਆਤ ਤੋਂ ਇਹ ਗੱਲ ਕਰਦਾ, ਇਹਦੇ ਤੇ ਇੰਟਰਪ੍ਰੀਟੇਸ਼ਨ ਹੋਣੀ ਵੀ ਜ਼ਰੂਰੀ ਹੈ, ਬਾਅਦ ਦੀਆਂ ਗੱਲਾਂ ਨੇ। ਕੁਐਸਚਨ ਇਹ ਹੈ ਵੀ ਕੀ ਕਿਸੇ ਨੂੰ ਧਾਰਮਿਕ ਚਿੰਨ੍ਹ, ਜਿਹੜੇ ਸਿੱਖਾਂ ਦੇ ਧਾਰਮਿਕ ਚਿੰਨ੍ਹ, ਦੋ ਚੀਜ਼ਾਂ ਇਹ ਚ ਕਵਰ ਹੁੰਦੀਆਂ, ਧਾਰਮਿਕ ਚਿੰਨ੍ਹ ਹੋਰ ਰਿਲੀਜਨ ਦੇ ਵੀ ਧਾਰਮਿਕ ਚਿੰਨ੍ਹ ਹੋ ਸਕਦੇ ਆ, ਪਰ ਜੇ ਸੰਵਿਧਾਨਿਕ ਪਹਿਚਾਨ ਤੇ ਉਹਦੀ ਐਗਜ਼ੰਪਸ਼ਨ ਛੋਟ ਪ੍ਰਾਪਤ ਆ ਸ੍ਰੀ ਸਾਹਿਬ ਤੇ ਕਿਰਪਾਨ ਨੂੰ ਹੈ ਉਹ Article twenty five of the Constitution of India। ਬੜੀ ਮੰਦਭਾਗੀ ਘਟਨਾ ਔਰ ਬਾਰ-ਬਾਰ ਇਹ ਘਟਨਾਵਾਂ ਵਾਪਰ ਰਹੀਆਂ, ਮੈਨੂੰ ਬੜਾ ਦੁੱਖ ਹੁੰਦਾ ਇਸ ਗੱਲ ਦੇ ਵਿੱਚ। ਤੁਸੀਂ ਗੱਲ ਕੀਤੀ ਦੋ ਹਜ਼ਾਰ ਉੱਨੀ ਦੀ ਵੀ ਗੱਲ ਸੀ ਇਹ, ਜਿਹੜਾ ਕੇਸ ਹਾਈ ਕੋਰਟ ਦੇ ਵਿੱਚ ਦੋਹਰੇ bench Punjab and Haryana High Court ਵਿੱਚ ਲੜਿਆ, ਉਹ ਵੀ ਮੈਨੂੰ ਯਾਦ ਹੈ ਕਿਉਂਕਿ ਉਸ ਦਿਨ ਸ਼ਨੀਵਾਰ ਦਾ ਦਿਨ ਸੀ। ਹਰਿਆਣਾ ਸਰਕਾਰ ਨੇ, ਹਰਿਆਣਾ ਦਾ ਮਤਲਬ ਹਰਿਆਣੇ ਤੱਕ ਤਾਂ ਪੰਜਾਬ ਰਿਹਾ ਕਿਸੇ ਟਾਈਮ ਚਲੋ ਰਾਜਸਥਾਨ ਤਾਂ ਹੈ ਤਾਂ ਇੰਡੀਆ ਦਾ ਪਾਰਟ ਹੈ, ਕਿਤੇ ਵੀ ਨਹੀਂ ਹੋਣਾ ਚਾਹੀਦਾ ਇਹ।
ਜੀ,
ਔਰ ਹਰਿਆਣਾ ਨੇ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਮਤਲਬ ਸਟਾਰਟ ਕੀਤਾ, ਦੋ ਹਜ਼ਾਰ ਸੋਲਾਂ ਚ ਬੈਨ ਲਾਇਆ, ਔਰ ਜੋ ਐਗਜ਼ਾਮ ਐਚ ਪੀ ਐਸ ਸੀ ਦਾ ਦੋ ਹਜ਼ਾਰ ਉੱਨੀ ਚ ਸੀਗਾ ਉਦੋਂ ਵੀ ਬੈਨ ਲਾਇਆ। ਤੇ ਫਿਰ ਰਾਤ ਨੂੰ ਕੋਰਟ, ਮੈਂ ਸਪੈਸ਼ਲ ਮੈਂਸ਼ਨਿੰਗ ਕੀਤੀ ਸੀ ਵਿਦ ਪ੍ਰਮਾਤਮਾ ਕਰਾਉਣ ਵਾਲਾ, ਤੇ ਉਹ ਰਾਤ ਨੂੰ ਨੌ ਪੇਜਾਂ ਦੀ ਆਰਡਰ ਕਰ ਕੀਤਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਕਿ ਨਹੀਂ ਰੋਕ ਸਕਦੇ ਤੁਸੀਂ। ਸਿੱਖ ਕਿਰਪਾਨ ਆਪਣੇ ਕਕਾਰ ਲੈ ਕੇ ਪੇਸ਼ ਹੋਏ ਉਸ ਐਗਜ਼ਾਮ ਦੇ ਵਿੱਚ। ਇਹ ਹੁਣ ਵਾਰ-ਵਾਰ ਇਹਨਾਂ ਨੂੰ ਮੈਂ ਉਸ ਪਟੀਸ਼ਨ ਦੇ ਵਿੱਚ, ਹਾਲਾਂਕਿ ਉਹ ਪਟੀਸ਼ਨ ਇੰਨੀ ਕੁ ਹੋਣੀ ਬਣਦੀ ਸੀ ਕਿ ਵੀ ਜੀ ਇਹਨਾਂ ਨੂੰ ਜਿਹੜੇ ਕਲਾਸ ਵਨ ਆਫੀਸਰ ਹਰਿਆਣੇ ਦੇ ਵਿੱਚ ਉਦੋਂ ਨਿਯੁਕਤੀ ਸੀ, ਕਿਉਂਕਿ ਉਹ ਉੱਨੀ ਕੁ ਰਿਟ ਬਣਦੀ ਸੀ, ਪਰ ਫਿਰ ਵੀ ਮੈਂ ਉਹ ਚ ਥੋੜਾ ਜਿਹਾ ਮੰਗਿਆ ਸੀ ਕਿਉਂਕਿ ਸਟੇਟ ਆਫ ਪੰਜਾਬ ਨੂੰ ਵੀ ਮੈਂ ਪਾਰਟੀ ਬਣਾਇਆ ਸੀ ਕਿ ਵੀ ਇਹਦੇ ਤੇ ਜਿਹੜੇ ਆਹ ਸ਼ਰਾਰਤੀ ਅਨਸਰ ਜਿਹੜੇ ਰੋਕਾਂ ਲਾਉਂਦੇ ਨੇ ਇਹਨਾਂ ਨੂੰ ਟੰਗੋ ਤੁਸੀਂ। ਉਹ ਮਤਲਬ ਜਿਹੜੀ ਮਾਈਨੋਰਿਟੀ ਕਮਿਊਨਿਟੀ ਹੈ ਨਾ, ਉਹਨੂੰ ਤਾਂ ਪ੍ਰੋਟੈਕਸ਼ਨ ਦੀ ਲੋੜ ਹੈ, ਲੋੜ ਹੁੰਦੀ ਹੈ, ਕਿਉਂਕਿ ਜਿਹੜੀ ਤਾਨਾਸ਼ਾਹ ਨਹੀਂ ਤਾਂ ਧੱਕਾ ਕਰੂਗਾ, ਇਹ ਉਹ ਧੱਕੇ ਕਰਨ ਦੀਆਂ ਨਿਸ਼ਾਨੀਆਂ ਨੇ।
ਪਰ ਮੈਂ ਬਾਗੜੀ ਸਾਹਿਬ ਇੱਕ ਚੀਜ਼ ਜਾਣਨਾ ਚਾਹੁੰਦਾ, ਇਹ ਦੇਸ਼ ਦਾ ਸੰਵਿਧਾਨ ਹੈ ਇਸ ਸੰਵਿਧਾਨ ਦੇ ਨਾਲ ਦੇਸ਼ ਚੱਲਦਾ ਹੈ ਪਰ ਜਿਸ ਤਰ੍ਹਾਂ ਦੀ ਉਸ ਲੜਕੀ ਦੇ ਨਾਲ ਜੁਡੀਸ਼ੀਅਲ ਦਾ ਪੇਪਰ ਦੇਣ ਗਈ ਉਹ ਲੜਕੀ, ਉਹ ਕਹਿੰਦੀ ਮੈਂ ਫੀਸ ਭਰੀ ਹੈ, ਮੈਂ ਹਰ ਮਾਪਦੰਡ ਜਿਹੜੇ ਨੇ ਇਸ ਪੇਪਰ ਦੇ ਲਈ ਉਹ ਕਲੀਅਰ ਕਰੇ ਨੇ, ਪਰ ਉਸ ਦੇ ਵਿੱਚ ਕਹਿੰਦੇ ਮੈਨੂੰ ਕੋਰਟ ਦੇ ਹੁਕਮਾਂ ਦਾ ਹਵਾਲਾ ਦੇ ਕੇ ਬਾਹਰ ਕੱਢਿਆ ਗਿਆ।
ਜੀ, ਜੀ,
ਕੀ ਪੰਜਾਬ ਐਂਡ ਹਰਿਆਣਾ ਦੇ ਵਿੱਚ ਹੀ ਇਹ ਕਾਨੂੰਨ ਤੁਹਾਡਾ ਲਾਗੂ ਹੈ ਜਾਂ ਉਸ ਤੋਂ ਬਾਅਦ ਵੀ ਜਿਹੜਾ ਸਿੱਖ ਹੈ ਉਹ ਆਪਣੇ ਪੰਜ ਕਕਾਰਾਂ ਦੇ ਨਾਲ ਪੇਪਰ ਦੇ ਸਕਦਾ? ਕਿਉਂਕਿ ਪੰਜ ਕਕਾਰ ਸਿੱਖ ਦੇ ਲਈ ਬੇਹੱਦ ਅਹਿਮ ਨੇ। ਉਹ ਕੁੜੀ ਨੇ ਕਕਾਰਾਂ ਨਾਲੋਂ ਪੇਪਰ ਛੱਡ ਦੇਣਾ ਜ਼ਰੂਰੀ ਸਮਝਿਆ।
ਨਹੀਂ ਨਹੀਂ, ਦੇਖੋ ਇਹ ਸੰਵਿਧਾਨ ਪੰਜਾਬ ਤੇ ਹਰਿਆਣਾ ਵਾਸਤੇ ਥੋੜ੍ਹਾ ਲਾਗੂ ਹੈ, ਇਹ ਤਾਂ ਪੂਰੇ ਇੰਡੀਆ ਦੇ ਵਿੱਚ ਲਾਗੂ ਹੈ।
ਹੂੰ ਹੂੰ
ਇਹ ਸੰਵਿਧਾਨ ਨੂੰ ਬਚਾਉਣ ਵਾਸਤੇ ਬਾਰ-ਬਾਰ ਮਿਨੋਰਿਟੀ ਕਮਿਊਨਿਟੀ ਨੂੰ ਕਿਉਂ ਬਾਰ-ਬਾਰ ਜਾਣਾ ਪੈਂਦਾ ਕੋਰਟਾਂ ਦੇ ਵਿੱਚ? ਇਹ ਤਾਂ ਸਰਕਾਰ ਨੂੰ ਪਨਿਸ਼ਮੈਂਟ ਲੈ ਕੇ ਆਉਣੀ ਚਾਹੀਦੀ ਹੈ ਕਿ ਵੀ ਜਿਹੜਾ ਵੀ ਸ਼ਰਾਰਤੀ ਅਨਸਰ ਵਾਇਲੇਟ ਕਰਦਾ ਇਹ ਕੰਡੀਸ਼ਨਸ ਨੂੰ, ਉਹਨੂੰ ਉਹਦੇ ਤੇ ਸਜ਼ਾ।
ਹੂੰ ਹੂੰ
ਕਿਉਂਕਿ ਮੈਂ ਇੱਕ ਇਹ ਇਹ ਗੱਲ ਕਰਦਾ, ਇਹ Punjab and Haryana High Court the order ਹਰਿਆਣਾ ਵਾਸਤੇ ਸੀ ਉਦੋਂ, ਕਿਉਂਕਿ ਉਦੋਂ ਮਤਲਬ ਸ਼ਨੀਵਾਰ ਦਾ ਦਿਨ ਸੀ, ਐਤਵਾਰ ਨੂੰ ਪ੍ਰੀਖਿਆ ਸੀ।
ਹੂੰ
ਬੱਚੇ ਕਰਨ ਕੀ? ਕਈ ਵਾਰ ਬੱਚਾ ਕਹਿੰਦਾ ਵੀ ਯਾਰ ਮੇਰਾ ਤਾਂ ਐਗਜ਼ਾਮ ਕਿਹੜਾ ਬਾਰ-ਬਾਰ ਹੋਣੇ ਆ ਕਲਾਸ ਵਨ ਆਫੀਸਰਸ, ਮੈਂ ਚਲੋ ਸੈਕਰੀਫਾਈਸ ਕਰਦਾ। ਕਿੱਡਾ ਵੱਡਾ ਇਹ ਆਉਣ ਵਾਲੀ ਪਨੀਰੀ ਵਾਸਤੇ ਇਹ ਧੱਕਾ ਹੋ ਰਿਹਾ, ਇਹ ਤਾਂ ਸਿੱਖੀ ਨੂੰ ਖਤਮ ਕਰਨ ਦੀਆਂ ਚਾਲਾਂ ਨੇ। ਕੌਣ ਪੁੱਛੂਗਾ ਇਸ ਚੀਜ਼ ਨੂੰ? ਕੋਈ ਬੋਲਦਾ ਤੇ ਉਹਨੂੰ ਮਤਲਬ ਇਹ ਪਰੇਸ਼ਾਨ ਕਰ ਰਹੇ ਆ। ਕੋਰਟ ਕੋਰਟ 'ਚ ਕਿਉਂ ਜਾਈਏ ਬਈ? ਕੋਰਟ 'ਚ ਜਾ ਕੇ ਪਰਮਿਸ਼ਨ ਲੈਣੀ ਹੈ? ਸੰਵਿਧਾਨ ਬਣਾਉਣ ਲੱਗਿਆ ਵੱਡਾ ਕਿ ਕੋਰਟਾਂ ਤੋਂ ਪਰਮਿਸ਼ਨ ਲੈਣ ਵਾਸਤੇ ਰੱਖੇ ਆ ਸਿੱਖ?
ਹਰੇਕ ਗੱਲ ਪਿੱਛੇ ਕੋਰਟ ਜਾਣਾ ਪਊ।
ਕੋਰਟ ਜਾਣਾ, ਤੁਸੀਂ ਕੋਰਟ ਵਿਹਲੇ ਆ ਕੋਰਟ ਜਾਣ ਦੇ ਲਈ? ਕਿਉਂ ਗਵਰਨਮੈਂਟ ਤੋਂ ਕੋਈ ਆਨਸਰ ਪੁੱਛੇ ਇਹ ਵੀ ਮਿਨੋਰਿਟੀ ਕਮਿਊਨਿਟੀ ਦਾ ਤੁਸੀਂ ਪ੍ਰੋਟੈਕਸ਼ਨ ਕਰਨੀ ਹੈ ਜਾਂ ਇਹਨਾਂ ਨੂੰ ਜਲੀਲ ਕਰਨਾ ਹੈ? ਤੁਸੀਂ ਟੱਚ ਕਰ ਕਰਕੇ ਦੇਖਦੇ ਹੋ। ਉਹ ਬੱਚੀ ਕਹਿ ਰਹੀ ਹੈ ਕਿ some of the other candidates who ਜਿਨ੍ਹਾਂ ਨੇ ਸੈਕਰੀਫਾਈਸ ਵੀ ਲਾ ਦੋ ਯਾਰ ਕਿਰਪਾਨ, ਆਪਾਂ ਅੱਗੇ ਜਾਈਏ। ਹੋ ਸਕਦਾ ਕਿਸੇ ਦੀ ਮਾਨਸਿਕਤਾ ਔਰ ਉਹਦਾ ਇੰਨੀ ਕੁ ਪ੍ਰੈਪਰੇਸ਼ਨ ਹੋਵੇ ਵੀ ਜੱਜ ਬਣਨਾ। ਉਹ ਜਿਹੜਾ ਬੰਦਾ ਜੱਜ ਬਣਨ ਲੱਗਿਆ ਉਹ ਕੀ ਫੈਸਲੇ ਦਊਗਾ ਕੱਲ ਨੂੰ, ਜਿਹਨੂੰ ਤੁਸੀਂ ਅੱਜੇ ਜਲੀਲ ਕਰ ਰਹੇ ਹੋ?
ਹੂੰ
ਜਿਹਨੇ ਜੱਜ ਦੀ ਚੇਅਰ ਤੇ ਬਹਿਣਾ, ਤੁਸੀਂ ਉਹਨੂੰ ਕਹਿੰਦੇ ਹੋ ਤੂੰ ਤੇਰੇ ਤੇਰੇ ਹੱਕ ਤੇਰੇ ਵਾਸਤੇ ਨਹੀਂ, ਉਹ ਕਾਨੂੰਨ ਹੈ ਇਹ, ਇਹ ਸੰਵਿਧਾਨ ਸੰਵਿਧਾਨ ਤੇਰੇ ਲਈ ਨਹੀਂ, ਤੂੰ ਚੱਲ ਬਾਹਰ। ਇਹਦੇ ਵਾਸਤੇ ਪਰਚਾ ਹੋਣਾ ਚਾਹੀਦਾ ਕਿ ਨਹੀਂ ਉਹਦੇ ਤੇ ਹੋਣਾ ਚਾਹੀਦਾ? ਜਿਹੜਾ ਮਤਲਬ ਜਿਹੜੇ ਬੰਦੇ ਨੇ, ਜਿਹੜਾ ਨੋਡਲ ਆਫੀਸਰ ਆ ਉੱਤੇ। ਉਹ ਗੱਲ ਤੁਸੀਂ ਗੱਲ ਕਰੀ ਸੀ ਵੀ ਹਾਈ ਕੋਰਟ ਨੇ ਕਿਹਾ, ਮੈਨੂੰ ਕੋਈ ਹਾਈ ਕੋਰਟ ਦੀ ਜੱਜਮੈਂਟ ਦਿਖਾ ਦਿਓ ਜਿੱਥੇ ਹਾਈ ਕੋਰਟ ਨੇ ਕਿਹਾ ਵੀ ਸਿੱਖ ਕਕਾਰ ਨਹੀਂ ਪਾ ਸਕਦਾ।
ਕੁੜੀ ਕਹਿ ਰਹੀ ਹੈ, ਕਹਿੰਦੀ ਮੈਨੂੰ
ਜੇ ਹੋਈ ਜੱਜਮੈਂਟ ਤੜਾ ਦੂੰ ਦੂਜੇ ਦਿਨ ਸੁਪਰੀਮ ਕੋਰਟ ਤੋਂ।
ਹੂੰ ਹੂੰ
ਉਹ ਜੱਜਮੈਂਟ ਜਿੱਥੋਂ ਮੈਂ ਜਿੱਥੋਂ ਤੱਕ ਉਹਦੀ ਸਟੇਟਮੈਂਟ I have heard, ਉਹ ਸਿਰਫ ਇਹ ਕਹਿ ਰਹੀ ਹੈ ਕਿ ਵੀ ਹਾਈ ਕੋਰਟ ਦੀ ਉਹਨਾਂ ਨੇ ਕੋਈ ਦਿਖਾਈ ਹੈ ਜੱਜਮੈਂਟ ਜਿਹ ਚੋਂ ਕਹਿੰਦੇ ਆ ਕਿ ਵੀ ਤੁਸੀਂ ਟਰਾਊਜ਼ਰ ਪਾ ਸਕਦੇ ਹੋ, ਮਤਲਬ ਆਹ ਪਹਿਰਾਵਾ ਪਾ ਸਕਦੇ ਹੋ, ਆਹ ਚੀਜ਼ਾਂ ਪਾ ਸਕਦੇ ਹੋ।
ਹੂੰ ਹੂੰ ਹੂੰ
ਉੱਥੇ ਤਾਂ ਉਹ ਜੱਜਮੈਂਟ ਚੋਂ ਕਹਿੰਦੀ ਇਹ ਲਿਖਿਆ ਹੀ ਨਹੀਂ ਹੈਗਾ ਵੀ ਤੁਸੀਂ ਕਿਰਪਾਨ ਨਹੀਂ ਪਾ ਸਕਦੇ।
ਹੂੰ
ਐਵੀਏਸ਼ਨ ਡਿਪਾਰਟਮੈਂਟ ਨੇ, ਗਵਰਨਮੈਂਟ ਆਫ ਇੰਡੀਆ ਦੇ ਨੇ ਟਾਈਮ ਟੂ ਟਾਈਮ, ਐਵੀਏਸ਼ਨ ਮਤਲਬ ਜਹਾਜ਼ 'ਚ ਜਦੋਂ ਚੜ੍ਹਦੇ ਆ, ਪੰਜਾਬੀ 'ਚ ਆਪਾਂ ਗੱਲ ਕਰਦੇ ਆ,
ਬਿਲਕੁਲ, ਐਗਜ਼ੈਕਟਲੀ ਸਰ।
ਜਿਹੜੀ ਮਿਨਿਸਟਰੀ ਜਹਾਜ਼ਾਂ ਨੂੰ ਚਲਾਉਣ ਦੀ, ਆਵਾਜਾਈ ਨੂੰ ਗਵਰਨ ਕਰਦੀ ਹੈ, ਉਹਨੇ ਟਾਈਮ ਟੂ ਟਾਈਮ ਨੋਟੀਫਿਕੇਸ਼ਨ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਹੋਈਆਂ।
ਹੂੰ ਹੂੰ
ਮੈਂ ਵੀ ਲਾਈ ਸੀ ਆਪਣੀ ਪਟੀਸ਼ਨ ਦੇ ਵਿੱਚ ਵੀ ਜਿਹੜਾ ਸਿੱਖ
ਹੂੰ ਹੂੰ
ਡੋਮੈਸਟਿਕ ਏਅਰਲਾਈਨਸ ਦੇ ਵਿੱਚ ਜਾਊਗਾ ਔਰ ਕਿਰਪਾਨ ਪਹਿਨੀ ਹੋਊਗੀ, ਉਹਨੂੰ ਰੋਕਿਆ ਨਹੀਂ ਜਾਊਗਾ।
ਹੂੰ
ਉਹਦੀ ਲੈਂਥ ਵੀ ਡਿਸਕ੍ਰਾਈਬ ਕੀਤੀ ਹੋਈ ਆ ਤੇ ਨੌਂ ਇੰਚ, ਛੇ ਤੋਂ ਨੌਂ ਇੰਚ ਦੇ ਵਿੱਚ ਉਹਦਾ ਸਾਈਜ਼।
ਹੂੰ
ਇੱਕ ਬੰਦੇ ਨੇ ਆ ਪਟੀਸ਼ਨ ਪਾਈ ਹਾਈ ਕੋਰਟ ਦੇ ਵਿੱਚ, ਦਿੱਲੀ ਹਾਈ ਕੋਰਟ ਦੇ ਵਿੱਚ।
ਹੂੰ ਹੂੰ
ਆ ਦਿਖਾ ਦਿਓ, ਕਿਉਂਕਿ ਮੈਂ ਇਹ ਕਹਿੰਦਾ ਹੋ ਸਕਦਾ ਲੋਕਾਂ ਨੂੰ ਇਹ ਜਾਣਕਾਰੀ ਹੋ ਜੇ ਤਾਂ ਹੋ ਸਕਦਾ ਕਿਸੇ ਨਾਲ ਧੱਕਾ ਹੋਣ ਤੋਂ ਰੋਕਿਆ ਜਾ ਸਕੇ, ਕਿਵੇਂ ਨਾ ਕਿਸੇ ਸੋਰਸ ਨਾਲ ਰੁਕ ਜੇ, ਵੀ ਇੰਨੀ ਕੁ ਜ਼ਿਆਦਾ ਲੋਕਾਂ ਨੂੰ ਅਵੇਅਰਨੈਸ ਹੋ ਜਾਵੇ, ਲੋਕਾਂ ਤੱਕ ਇਹ ਪਹੁੰਚ ਜਾਵੇ। ਤੇ ਇਹ ਜੱਜਮੈਂਟ ਐਂਡ ਵਾਲਾ ਵੀ ਦਿਖਾ ਦਿਓ, ਡੀਵੀ ਦੀ ਇਹ ਹੈਗੀ ਹੈ ਇਹ।
ਪਹਿਲਾਂ ਪਟੀਸ਼ਨ ਦੱਸ ਦੋਗੇ ਕੀ?
ਹਾਂ, ਇਹ ਪਟੀਸ਼ਨ ਕਿਸੇ ਨੇ ਫਾਈਲ ਕੀਤੀ ਕਿ ਵੀ ਯਾਰ ਸਿੱਖਾਂ ਨੂੰ ਕਿਉਂ ਤੁਸੀਂ ਕਿਰਪਾਨ ਪਾ ਕੇ ਦੇਣ ਜਾਂ ਭੇਜਦੇ ਹੋ। ਜਿਹੜੀ ਐਵੀਏਸ਼ਨ ਡਿਪਾਰਟਮੈਂਟ ਨੇ ਕਿਰਪਾਨ ਪਹਿਨਣ ਦੀ ਛੋਟ ਦਿੱਤੀ ਹੋਈ ਹੈ ਜਹਾਜ਼ਾਂ 'ਚ ਚੜ੍ਹਨ ਵਾਸਤੇ, ਟੱਚ ਤਾਂ ਇਹ ਕਿਸੇ ਹਾਈਲੀ ਪੋਲੀਟੀਕਲ ਬੰਦੇ ਦਾ, ਮੇਰਾ ਮੈਨੂੰ ਮੇਰਾ ਆਪਣਾ ਇਹ ਵਿਜ਼ਡਮ ਹੈ ਕਿ ਵੀ ਉਹਨੇ ਪਵਾਇਆ ਹੋਣਾ ਵੀ ਹਾਈ ਕੋਰਟ ਤੋਂ ਕੋਈ ਐਦਾਂ ਦਾ ਆਰਡਰ ਲੈ ਦਿਓ ਵੀ ਜਿਹੜਾ ਡੋਮੈਸਟਿਕ ਏਅਰਲਾਈਨਸ ਤੇ ਵੀ ਬੰਦਾ ਚੜ੍ਹਦਾ ਉਹ ਤੇ ਵੀ ਰੋਕ ਲਾ ਦਿਓ, ਵੀ ਇਹ ਜਿਹੜਾ ਨੋਟੀਫਿਕੇਸ਼ਨ ਛੋਟ ਦਿੰਦਾ ਸਿੱਖਾਂ ਨੂੰ ਕਿਰਪਾਨ ਪਾ ਕੇ ਹਵਾਈ ਸਫ਼ਰ ਕਰਨ ਦਾ, ਇਹਨੂੰ ਵੀ ਤੋੜੋ। ਕੋਰਟ ਨੇ ਉਹਦੀ ਪਟੀਸ਼ਨ ਖਾਰਜ ਕਰਤੀ। ਉਹ ਪੂਰਾ ਡਿਟੇਲ ਦੇ ਵਿੱਚ ਮੈਂਸ਼ਨ ਕੀਤਾ। ਦਿੱਲੀ ਹਾਈ ਕੋਰਟ ਦੀ ਜੱਜਮੈਂਟ ਹੈ, ਬਾਈ ਦਸੰਬਰ ਦੋ ਹਜ਼ਾਰ ਬਾਈ ਦੀ ਹੈ। ਕਿਉਂਕਿ ਮੈਂ ਹੁਣ ਜਦੋਂ ਇਹਦੀ ਪੜ੍ਹਿਆ, ਮੈਂ ਕਿਹਾ ਕੋਈ ਸਰਚ ਵੀ ਕਰਾਂ ਵੀ ਕਿਸੇ ਹਾਈ ਕੋਰਟ ਨੇ, ਕਈ ਵਾਰ ਕੋਰਟ ਦੇ ਵਿੱਚ ਜਾਂਦਾ, ਕੋਰਟ ਦੇ ਵਿੱਚ ਬੰਦਾ ਦੂਜੀ ਧਿਰ ਜਿਹਨੇ ਰਿਪਰੈਜ਼ੈਂਟ ਕਰਨਾ ਹੁੰਦਾ ਉਹ ਪੂਰਾ ਪੱਖ ਨਹੀਂ ਦੱਸ ਪਾਉਂਦੀ, ਕਿਉਂਕਿ ਆਹ ਹੋ ਸਕਦਾ ਕੋਈ ਆਰਡਰ ਜੇ ਕੋਈ ਹੋ ਜੇ ਤਾਂ ਉਹਨੂੰ ਕਰੈਕਟ ਕਰਾ ਲਈਏ। ਪਰ ਮੈਨੂੰ ਆਹ ਜੱਜਮੈਂਟ ਇੱਕ ਮਿਲੀ ਹੈ। ਜੇ ਕੋਈ ਹੋਰ ਜੱਜਮੈਂਟ ਵੀ ਹੈ ਜਿੱਥੇ ਕਿਰਪਾਨ ਤੇ ਕਿਸੇ ਕਕਾਰ ਨੂੰ ਪਹਿਲਾਂ ਤਾਂ ਕੋਰਟ ਕਰਦੀ ਨਹੀਂ, ਇਹ ਮੈਂ ਬੈਠਾ ਇੱਥੇ ਗੱਲ ਕਰ ਦਿੰਦਾ ਕਿਉਂਕਿ ਇਹ ਪਾਲਿਸੀ ਡਿਸੀਜਨ ਨੇ। ਹੁਣ ਜਿਹੜੀ ਮੇਰੇ ਵਾਲੀ ਪਟੀਸ਼ਨ ਸੀ, ਮੈਂ ਉੱਥੇ ਇਹ ਵੀ ਮੰਗਿਆ ਸੀ ਵੀ ਇਹ ਮਤਲਬ ਕਾਨੂੰਨ ਇਦਾਂ ਦਾ ਬਣ ਜੇ ਕੋਈ। ਹੁਣ ਮੈਂ ਮਤਲਬ ਮੈਨੂੰ ਕੋਰਟ ਨੇ ਕਹਿਤਾ ਸੀ ਵੀ ਤੁਹਾਡੇ ਹਰਿਆਣੇ ਵਾਲੇ ਐਗਜ਼ਾਮ ਹੋ ਗਏ, ਤੁਹਾਡੀ ਪਟੀਸ਼ਨ ਤਾਂ ਮਨਜ਼ੂਰ ਹੋਏ ਗਈ, ਪਰ ਫਿਰ ਵੀ ਮੈਂ ਕਿਹਾ ਵੀ ਨਹੀਂ, ਅੱਗੇ ਵਾਸਤੇ ਫਿਰ ਕੋਈ ਆਊਗਾ, ਮੌਕੇ ਤੇ ਬੰਦਾ ਨਾ ਆ ਪਾਵੇ। ਸ਼ੁਕਲਾ ਜੀ, ਜਿਸ ਦਿਨ ਮੈਂ ਵੀ ਇਹ ਪਟੀਸ਼ਨ ਕਰੀ ਸੀ ਉਸ ਦਿਨ ਸੈਚਰਡੇ ਸੀ, ਛੁੱਟੀ ਸੀ ਵੈਸੇ ਤਾਂ, ਤੇ ਮੈਨੂੰ ਫਰਾਈਡੇ ਸ਼ਾਮ ਨੂੰ ਪਤਾ ਲੱਗਿਆ। ਉਹ ਰਾਤੋਂ ਰਾਤ ਮੈਂ ਬਿਨਾਂ ਸੁੱਤੇ ਮੈਂ ਬਣਾਈ। ਮੈਂ ਕਿਹਾ ਚਲੋ ਆਪਾਂ ਇਹ ਨਹੀਂ ਕੰਮ ਕਰਨਾ, ਤੇ ਤੇ ਚੀਫ ਜਸਟਿਸ ਨੂੰ ਮੈਂ ਰਿਕੁਐਸਟ ਕੀਤੀ ਤੇ ਉਹਨਾਂ ਨੇ ਦੇਖਿਆ ਵੀ ਇਹ ਬੜਾ ਸੰਵੇਦਨਸ਼ੀਲ ਮਾਮਲਾ, ਤੇ ਉਹਨਾਂ ਨੇ ਡੀਵੀ ਬਿਠਾਈ। ਰਾਤ ਨੂੰ ਅੱਠ ਵਜੇ ਆਰਡਰ ਆਇਆ ਸੀ, ਇਹ ਸਾਢੇ ਨੌ ਵਜੇ ਜੱਜਮੈਂਟ ਆਈ ਸੀ। ਜਦੋਂ ਛੁੱਟੀ ਵਾਲੇ ਦਿਨ ਕੋਰਟ ਕੋਰਟ ਕਿਹਦੇ ਲਈ ਬਣੀ ਹੈ?
ਅੱਛਾ, ਛੁੱਟੀ ਵਾਲੇ ਦਿਨ ਆਰਡਰ ਕਰਾਇਆ।
ਤਾਨਾਸ਼ਾਹ ਸਰਕਾਰ ਦੀਆਂ ਜ਼ਿਆਦਤੀਆਂ, ਅੱਧੀ ਰਾਤ ਨੂੰ ਵੀ ਕੋਰਟ ਖੁੱਲੂਗੀ ਜੇ ਧੱਕਾ ਹੁੰਦਾ। ਤੇ ਕੋਰਟ ਨੇ ਮਤਲਬ ਦੂਜੇ ਦਿਨ ਕਿਉਂਕਿ ਐਗਜ਼ਾਮ ਸੀ, ਜੇ ਐਗਜ਼ਾਮ ਹੀ ਹੋ ਜਾਂਦਾ, ਕਕਾਰਾਂ ਨੂੰ ਬੈਨ ਲੱਗ ਜਾਂਦਾ, ਫਿਰ ਬਾਅਦ ਚ ਕੋਰਟ ਤੋਂ ਕਰਾਉਣਾ ਵੀ ਕੀ ਸੀ?
ਪਰ ਮੇਰਾ ਸਵਾਲ ਬਾਗੀ ਸਾਹਿਬ, ਸਵਾਲ ਮੇਰਾ ਇਹ ਹੈ ਕਿ ਪੰਜਾਬ ਐਂਡ ਹਰਿਆਣਾ ਤਾਂ ਬਿਲਕੁਲ ਨੇੜੇ ਨੇੜੇ ਸੂਬੇ ਨੇ, ਸਿੱਖ ਤਾਂ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਰਹਿ ਰਹੇ ਨੇ, ਤਾਂ ਇਹ ਸਮੱਸਿਆ ਬਹੁਤ ਵੱਡੀ ਹੈ।
ਸੋ ਕੁਐਸਚਨ
ਜਿੱਥੇ ਸਿੱਖ ਬਹੁਤ ਘੱਟ ਗਿਣਤੀ 'ਚ ਨੇ, ਉੱਥੇ ਸਮੱਸਿਆ ਹੋਰ ਜ਼ਿਆਦਾ ਗੁੰਝਲਦਾਰ ਹੁੰਦੀ ਜਾ ਰਹੀ ਹੈ। ਤਾਂ ਤੁਸੀਂ ਕਿਹੜਾ ਇਨੀਸ਼ੀਏਟ ਜਿਹੜਾ ਹੋਰ ਲੈ ਰਹੇ ਹੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਧਾਰੀ, ਚਾਹੇ ਉਹ ਲੜਕੀ ਹੈ ਚਾਹੇ ਲੜਕਾ ਹੈ, ਉਸ ਨੂੰ ਆਪਣੇ ਪੇਪਰ ਜਾਂ ਆਪਣੀ ਪੜ੍ਹਾਈ ਨਾ ਛੱਡਣੀ ਪਵੇ, ਜਿਸ ਕਰਕੇ ਉਸ ਦਾ ਫਿਊਚਰ ਖਰਾਬ ਹੋ ਰਿਹਾ?
ਦੇਖੋ, ਮੈਂ ਇਹ ਮੇਰੀ ਮੇਰਾ ਇਹ ਮਤਲਬ ਪੂਰਾ ਮੇਰਾ ਦਿਮਾਗ ਹੈ ਤੇ ਮੇਰੀ ਇਹ ਵਿਜ਼ਡਮ ਹੈ ਕਿ ਮੈਂ ਗਵਰਨਮੈਂਟ, ਕਿਉਂਕਿ ਕਾਨੂੰਨ ਬਣਾਉਣਾ ਗਵਰਨਮੈਂਟ ਨੇ, ਤੇ ਮੈਂ ਇੱਕ detail representation to the President, Prime Minister ਤੇ ਉਹ to be forwarded to the concerned ਜਿਹੜੀ ਸਟੈਂਡਿੰਗ ਕਮੇਟੀ ਹੁੰਦੀ ਹੈ, ਕਿਉਂਕਿ ਜੇ ਮਸਲਾ ਸਿਰਫ ਤੇ ਸਿਰਫ ਪੰਜਾਬ ਤੇ ਹਰਿਆਣਾ ਦਾ ਹੁੰਦਾ ਤੇ ਫਿਰ ਇਹ ਸੀ ਕਿ ਪੰਜਾਬ ਹਰਿਆਣਾ ਨੂੰ ਕਹਿ ਦੇਣਾ, ਕਿਉਂਕਿ ਆਹ ਨਵਾਂ ਐਕਟ ਪੰਜਾਬ ਗਵਰਨਮੈਂਟ ਵੀ ਬੇਅਦਬੀ ਦੇ ਮੁੱਦੇ ਤੇ ਬਣਾਉਣ ਜਾ ਰਹੀ ਹੈ। ਮੈਂ ਪੰਜਾਬ ਗਵਰਨਮੈਂਟ ਨੂੰ ਵੀ ਲਿਖ ਰਿਹਾ, ਕਿਉਂਕਿ ਮੇਰੇ ਵਾਲੀ ਪਟੀਸ਼ਨ ਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹਿਤੀ ਸੀ, ਕਿਉਂਕਿ ਸਰਕਾਰ ਨੇ ਇਹ ਕਹਿਤਾ ਸੀ ਵੀ ਬਾਗੜੀ ਸਾਹਿਬ ਨੂੰ ਇੱਕ ਸਾਨੂੰ ਦੇਣ ਇਹ ਡਿਟੇਲ 'ਚ ਲਿਖ ਕੇ, ਅਸੀਂ ਸਰਕਾਰ ਦੇ ਅੱਗੇ ਰੱਖਦੇ ਹਾਂ। ਤੇ ਕੋਰਟ ਨੇ ਇੱਥੋਂ ਤੱਕ ਵੀ ਕਿਹਾ ਹੋਇਆ ਵੀ ਜੇ ਮੈਂ ਉਹ ਰਿਪਰੈਜ਼ੈਂਟੇਸ਼ਨ ਦਿੰਦਾ ਤਾਂ ਕਾਨੂੰਨ ਬਣਾਏਗੀ ਸਰਕਾਰ।
ਹੁਣ ਕਾਨੂੰਨ ਕਿੱਥੇ, ਜੇ ਸਰਕਾਰ, ਜੇ ਰਾਜ ਸਰਕਾਰ ਦਾ ਜਿਹੜਾ ਕਾਨੂੰਨ ਹੈ ਉਹ ਰਾਜ ਸਰਕਾਰ ਤੱਕ ਸੀਮਿਤ ਰਹੂਗਾ, ਤੇ ਮੈਂ ਹੁਣ ਇਹ ਸੋਚ ਰਿਹਾ ਵੀ ਮੈਂ ਇੱਕ ਜ਼ਰੂਰ ਲਿਖਾਂ ਸੈਂਟਰਲ ਗਵਰਨਮੈਂਟ ਨੂੰ, ਕੀ ਕੀ ਲਿਖਾਂ ਉਹ ਗੱਲ ਕਰਦਾ।
ਬਿਲਕੁਲ।
ਮੈਂ ਇਹ ਲਿਖਣਾ ਚਾਹੁੰਦਾ ਕਿ ਵੀ ਜਿਹੜਾ ਬੰਦਾ ਸੰਵਿਧਾਨ ਦੇ ਉੱਤਰ ਉੱਤੇ ਤਾਂ ਕੁਝ ਨਹੀਂ ਹੈਗਾ, ਠੀਕ ਹੈ, ਜੇ ਕੋਈ ਕਕਾਰ ਨੂੰ ਮਿਨੋਰਿਟੀ ਨੂੰ ਇੱਕ ਮਿਨੋਰਿਟੀ ਕਮਿਸ਼ਨ ਬਣਿਆ ਹੋਇਆ ਪ੍ਰੋਟੈਕਸ਼ਨ ਵਾਸਤੇ, ਕਿਉਂਕਿ ਇਹ ਇਹ ਦਸਤੂਰ ਹੈ ਵੀ ਜਤੀ ਜਿਹੜੀ ਘੱਟ ਗਿਣਤੀ ਲੋਕ ਹੁੰਦੇ ਉਹਨਾਂ ਨਾਲ ਧੱਕਾ ਹੁੰਦਾ, ਉਹਨਾਂ ਨੂੰ ਬਚਾਉਣ ਵਾਸਤੇ ਵੀ ਤਾਂ ਹੀ ਮਿਨੋਰਿਟੀ ਕਮਿਸ਼ਨ ਬਣਿਆ ਹੋਇਆ ਨਾ।
ਬਿਲਕੁਲ ਸਰ।
ਤੇ ਮੈਂ ਕਹਿੰਦਾ ਕਿ ਵੀ ਇਹ ਸਾਡੇ ਕਾਨੂੰਨ ਦੇ ਵਿੱਚ ਸਾਡੇ ਕਕਾਰਾਂ ਨੂੰ ਮਾਨਤਾ ਦਿੱਤੀ ਹੈ। ਤੁਸੀਂ ਜੇ ਕੋਈ ਬੰਦਾ ਆਪਣੀ ਪੋਸਟ ਤੇ ਪੋਜੀਸ਼ਨ ਨੂੰ ਕੋਈ ਗਵਰਨਮੈਂਟ EMPLOYEE misuse ਕਰਕੇ, ਜਿਵੇਂ ਇਸ ਕੇਸ ਵਿੱਚ ਹੋਇਆ, ਕਿਉਂਕਿ ਉਹਦੇ ਕੋਲ ਪਾਵਰ ਸੀ ਉੱਥੇ, ਉਹਨੇ ਰੋਕ ਲਾਤੀ ਨਾ। ਜੇ ਕੋਈ ਮਿਸਯੂਜ਼ ਕਰਕੇ ਐਦਾਂ ਕੋਈ ਰੋਕ ਲਾਉਂਦਾ, ਉਹਦੇ ਤੇ ਤੁਸੀਂ ਦੋ ਵੀ ਉੱਤੇ ਐਫ ਆਈ ਆਰ ਵੀ ਹੋਏਗੀ, ਉੱਤੇ ਪਰਚਾ ਦਰਜ। ਮੈਂ ਦੇਖਾਂ ਫਿਰ ਕਿਹੜਾ ਕਿਹੜਾ ਲਾਉਂਦਾ ਰੋਕ ਫਿਰ।
ਅੱਛਾ
ਉਨੀ ਦੇਰ ਤੱਕ ਇਹ ਹਟਣਾ। ਮੈਨੂੰ ਮੈਂ ਇਹ ਜੇ ਮੈਨੂੰ ਕੋਈ ਹੋਰ ਵੀ ਸੁਣ ਰਿਹਾ ਇਸ ਚੈਨਲ ਦੇ ਮਾਧਿਅਮ ਦੇ ਨਾਲ, ਮੈਂ ਰਿਕੁਐਸਟ ਕਰਦਾ ਕਿ ਇਹ ਉੱਥੋਂ ਤੱਕ ਜ਼ਰੂਰ ਪਹੁੰਚੇ ਜਿੱਥੇ ਇਹ ਕਾਨੂੰਨ 'ਚ ਬਣ ਕੇ ਆ ਜੇ ਲੋਕਾਂ ਤੱਕ।
ਅੱਛਾ, ਮੇਰਾ ਲਾਸਟ ਸਵਾਲ ਹੈ ਤੁਹਾਨੂੰ।
ਜੀ
ਦੇਖੋ, ਇਹ ਕਾਨੂੰਨੀ ਪ੍ਰਕਿਰਿਆ ਜਿਸ ਨੂੰ ਅਪਲਾਈ ਕਰਨ ਦੇ ਵਿੱਚ ਸਮਾਂ ਲੱਗਦਾ ਹੈ, ਅਪਰੂਵ ਹੋਣ 'ਚ ਸਮਾਂ ਲੱਗਦਾ ਹੈ, ਕਾਨੂੰਨ ਬਣਨਾ, ਬਹੁਤ ਸਾਰੀਆਂ ਚੀਜ਼ਾਂ ਨੇ।
ਜੀ।
ਅਗਰ ਇਨ ਦਾ ਸੇਮ ਟਾਈਮ ਕਿਸੇ ਸਟੂਡੈਂਟ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਉਸ ਤੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਉਹ ਤੋਂ ਬਚਿਆ ਤਾਂ ਹੈ, ਮਤਲਬ ਉੱਥੇ ਉੱਥੇ ਜਾ ਕੇ ਹੁਣ ਜੱਦੋ ਜਹਿਦ ਤੇ ਨਹੀਂ ਹੋਣੀ।
ਪਰ ਕੁੜੀ ਨੇ ਵੀ ਆਰਟੀਕਲ ਪੱਚੀ ਦਾ ਹਵਾਲਾ ਤਾਂ ਦਿੱਤਾ ਸੀਗਾ।
ਮੈਂ ਹਵਾਲਾ ਦਿੱਤਾ ਹੈ, she is very brilliant. ਜਿਹੜਾ ਬੰਦਾ ਜੱਜ ਬਣਨ ਲਈ ਪੜ੍ਹ ਕੇ ਗਿਆ, ਉਹ ਜੱਜ, ਸਾਰਿਆਂ ਨੇ ਤਾਂ ਜੱਜ ਨਹੀਂ ਨਾ ਬਣਨਾ, ਉਹ ਪੜ੍ਹਾਈ ਤੇ ਕੀਤੀ ਹੈ ਨਾ ਉਹਨੇ ਜੱਜ ਬਣਨ ਦੀ। ਉਹਨੇ ਮੈਂ ਤਾਂ ਕਹਿੰਦਾ ਵੀ ਜੇ ਜੱਜ ਬਣਨ ਵਾਲੀ ਜਿਹੜੀ ਐਲੀਜੀਬਲ, ਮੈਂ ਨਹੀਂ ਕਹਿੰਦਾ ਕਿ ਉਹ ਐਗਜ਼ਾਮ ਕਲੀਅਰ ਕਰਨੀ ਜਾਂ ਨਾ ਕਰਨਾ, ਬਟ ਉਹਨੇ ਪੜ੍ਹਿਆ ਤਾਂ ਉਹੀ ਹੈ ਜਿਹੜੇ ਨੇ ਬੈਠ ਪੜ੍ਹ ਕੇ ਬੈਠਣਾ ਉਸ ਜੱਜ ਦੀ ਚੇਅਰ ਤੇ, ਉਹੀ ਕੁਝ ਪੜ੍ਹਿਆ ਉਹਨੇ ਵੀ, ਤੇ ਉਹਨੇ ਸਾਰਾ ਕੁਝ ਦੱਸਿਆ, ਉਹਦੇ ਕੋਲ ਆਨਸਰ ਹੀ ਨਹੀਂ ਸੀ ਕੋਈ। ਈਵਨ she is saying ਕਿ ਜਿਹੜਾ ਸਾਡਾ ਮਤਲਬ ਨੋਡਲ ਅਫਸਰ ਹੈ, ਉਹਦੇ ਉਹਦਾ ਨਾਮ ਤੇ ਉਹਦੇ ਨਾਲ ਗੱਲ ਵੀ ਨਹੀਂ ਕਰਵਾਈ ਗਈ। What is going to happen in this country? ਜਿਹੜਾ ਬੰਦਾ ਜੁਡੀਸ਼ਰੀ ਦਾ ਐਗਜ਼ਾਮ ਦੇਣ ਜਾ ਰਿਹਾ ਹੈ, ਜੇ ਕਾਲੇ ਕੋਟ ਵਾਲੇ ਨਾਲ ਜਾਂ ਜੱਜ ਨਾਲ ਬਣਨ ਵਾਲੇ ਜੱਜ ਨਾਲ ਧੱਕਾ ਹੋ ਰਿਹਾ, ਫਿਰ ਕਿਹਦੇ ਨਾਲ ਹੋ ਸਕਦਾ ਸ਼ੁਕਲਾ ਜੀ? ਇਹ ਤਾਂ ਬੜੀ questionable, this is very highly questionable, it is to be dealt with stern hands. ਇਹ ਤਾਂ ਬਹੁਤ ਸਖਤੀ ਨਾਲ ਨਜਿੱਠਣ ਵਾਲਾ ਮਸਲਾ ਹੈ। ਹੋਰ ਐਗਜ਼ਾਮ ਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ, ਪਰ ਜੁਡੀਸ਼ਰੀ ਦੇ ਐਗਜ਼ਾਮ 'ਚ ਹੋਵੇ। ਔਰ ਪਿਛਲੀ ਵਾਰ ਵੀ ਮੈਨੂੰ ਸਮਝ ਸੁਣਨ ਚ ਆਇਆ ਕਿ ਪਿਛਲੀ ਵਾਰ ਵੀ ਇਹ ਕਿਸੇ ਲੜਕੀ ਦੇ ਨਾਲ ਹੋਇਆ, ਔਰ ਉਹ ਤਾਂ ਬਹੁਤ ਨਜਾਇਜ਼।
ਤੁਸੀਂ ਲੜਾਈ ਲੜੋਗੇ? Last comment.
Sir, ਮੇਰੇ ਲਈ ਮੈਂ ਤਾਂ ਪ੍ਰਮਾਤਮਾ ਨੇ ਮੈਨੂੰ ਪਹਿਲਾਂ ਵੀ ਜਦੋਂ ਕਰਵਾਇਆ, ਮੈਂ ਹੁਣ ਫੇਰ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਮੈਨੂੰ ਬਲ ਬੁੱਧੀ ਦੇਵੇ। ਬਿਲਕੁਲ ਲੜਨ ਵਾਸਤੇ ਹੀ ਆ, ਚੌਵੀ ਘੰਟੇ ਹੋਰ ਕੰਮ ਕਰਦੇ ਆ, ਨਿੱਜੀ ਵਕਾਲਤ, ਹਰ ਹਫਤੇ ਸੁਪਰੀਮ ਕੋਰਟ ਜਾਈਦਾ, ਇਹਨੂੰ ਕਰਨ ਵਾਸਤੇ ਕੋਈ ਵੱਡੀ ਗੱਲ ਨਹੀਂ, ਡੈਫੀਨੇਟਲੀ।
ਤੁਸੀਂ ਕਹੀ ਹੈ ਇਹ ਗੱਲ, ਐਂਡ ਮੈਂ ਕੋਸ਼ਿਸ਼ ਕਰਦਾ ਜੇ ਇਸ ਚੈਨਲ ਦੇ ਜ਼ਰੀਏ ਉਹਨਾਂ ਤੱਕ ਪਹੁੰਚਦੀ ਹੈ, ਲੜਕੀ ਤੱਕ ਜਿਨ੍ਹਾਂ ਨਾਲ ਕੈਂਡੀਡੇਟਸ ਦੇ ਨਾਲ, ਜ਼ਰੂਰ ਇਹਦਾ ਹੱਲ, ਐਗਜ਼ਾਮ ਚਾਹੇ ਤੁੜਾ ਕੇ ਦੁਬਾਰਾ ਕਰਾਈਏ, ਹੋਰ ਕਿਹੜੀ ਇਹ ਤੋਂ ਜ਼ਿਆਦਾ ਕੀ ਹੋ ਸਕਦਾ?
ਜੀ ਜੀ
ਜੇ ਉਹਦਾ ਐਗਜ਼ਾਮ ਇਸ ਰੀਜ਼ਨ ਕਰਕੇ ਇਲੀਗੈਲਿਟੀ ਕਰਕੇ ਹੋਇਆ, ਕਿਉਂਕਿ ਮੈਰਿਟ ਤਾਂ ਇਕੱਠੀ ਬਣਨੀ ਹੈ ਨਾ ਸਰ।
ਹਾਂ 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 ਪੇਪਰ ਦਵਾਓਗੇ?
ਮੈਂ ਮੈਂ ਚਲੋ ਮੈਂ ਇਸ ਗੱਲ ਨੂੰ ਕਹਿਣਾ ਕਿ ਵੀ ਉਹ ਦੇਖੋ ਕੈਂਡੀਡੇਟ ਦਾ ਆਣਾ ਬੜਾ ਜ਼ਰੂਰੀ ਹੈ।
ਹਾਂ ਜੀ, ਹਾਂ,
ਮੇਰਾ ਪਰਸਨਲ ਇੰਟਰਸਟ ਹੋ ਸਕਦਾ, ਮੈਂ ਪਿੱਲ ਵੀ ਬਣ ਸਕਦੀ ਹੈ, ਪਰ ਜਿਹੜੇ ਨਾਲ ਨਜਾਇਜ਼ ਹੋਇਆ, ਹਾਂ, ਜਾਂ ਉਹ ਖੁਦ ਬ ਖੁਦ ਵਿਡਰਾ ਉਸ ਸੈਂਟਰ ਦਾ ਵਿਡਰਾ ਕਰਕੇ ਦੁਬਾਰਾ ਲੈਣ।
ਅਗਰ ਕੈਂਡੀਡੇਟ ਖੜ ਜਾਂਦਾ ਤਾਂ ਸਿਚੁਏਸ਼ਨ ਹੋਰ ਹੋ ਜਾਂਦੀ। ਹੂੰ
Why it should not be done? ਜਿਹੜੀ ਇਲੀਗੈਲਿਟੀ ਕਾਨੂੰਨ ਦੀ ਤੇ ਸੰਵਿਧਾਨ ਦੀ ਦੇ ਨਾਲ ਮਤਲਬ ਇਗਨੋਰੈਂਸ ਹੈ, ਉਹ ਤਾਂ ਰੈਕਟੀਫਾਈ ਨਹੀਂ ਹੋ ਸਕਦੀ।
ਹੂੰ
ਉਹ ਸਟੇਟਮੈਂਟ ਦੇ ਕੇ ਜਾਂ ਮਾਫੀ ਮੰਗ ਕੇ ਨਹੀਂ ਉਹਦਾ ਹੱਲ। ਜਿਹਦੇ ਨਾਲ ਜ਼ਿਆਦਤੀ ਹੋਈ ਹੈ, ਸਵਾਦ ਫੇਰ ਆਉਣਾ ਵੀ ਬੈਠ ਕੇ ਦੁਬਾਰਾ ਐਗਜ਼ਾਮ ਹੋ ਕੇ ਉਸੇ ਐਗਜ਼ਾਮ ਦੇ ਵਿੱਚ ਬੈਠ ਕੇ ਫਿਰ ਉਹਦਾ ਨਿਪਟਾਰਾ ਹੋਣਾ ਬਣਦਾ।
ਠੀਕ ਹੈ, ਬਹੁਤ ਮਿਹਰਬਾਨੀ ਜੀ। ਤਾਂ ਐਡਵੋਕੇਟ ਚਰਨਪਾਲ ਬਾਗੜੀ ਮੌਜੂਦ ਸੀ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਜਿਹੜਾ ਉਹ ਸਰਕਾਰਾਂ ਰੋਲ ਅਦਾ ਕਰ ਰਹੀਆਂ ਨੇ, ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਮਾਈਨੋਰਟੀ ਤੇ ਕਹਿੰਦੇ ਕਿਸ ਤਰ੍ਹਾਂ ਦਾ ਇਹ ਤਸ਼ੱਦਦ ਹੈ, ਜੁਡੀਸ਼ੀਅਲ ਦਾ ਪੇਪਰ ਹੋਵੇ, ਜੱਜ ਬਣਨ ਵਾਲੇ ਬੱਚੇ ਹੋਣ ਤੇ ਉਹਨਾਂ ਨੂੰ ਹੀ ਸੰਵਿਧਾਨ ਦਾ ਹਵਾਲਾ ਦੇ ਕੇ ਬਾਹਰ ਕੱਢ ਦਿੱਤਾ ਗਿਆ। ਆਖਰ ਆਰਟੀਕਲ ਪੱਚੀ ਕੀ ਕਹਿੰਦਾ, ਇਹ ਵੀ ਬਹੁਤ ਵੱਡਾ ਸਵਾਲ ਹੈ। ਕੀ ਸਿੱਖ ਕਕਾਰ ਪਹਿਨ ਕੇ ਪੇਪਰ ਦੇ ਸਕਦੇ ਨੇ? ਇਹ ਵੀ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਕਿਉਂਕਿ ਸਿੱਖਿਅਕ ਹੋ ਕੇ ਉੱਚੇ ਪਦਾਂ ਤੇ ਜਾਣਾ ਹੈ ਤੇ ਆਪਣੇ ਧਰਮ ਦੇ ਨਾਲ ਜਾਣਾ, ਇਹ ਆਪਣੇ ਆਪ ਦੇ ਵਿੱਚ ਪੈਰਲਲ ਦੋ ਚੱਲਣ ਵਾਲੀਆਂ ਚੀਜ਼ਾਂ ਨੇ। ਪਰ ਚਰਨਪਾਲ ਬਾਗੜੀ ਸਾਹਿਬ ਦਾ ਕਹਿਣਾ ਹੈ, ਕਹਿੰਦੇ ਇਹ ਲੜਾਈ ਨੂੰ ਅਖੀਰ ਤੱਕ ਲੜਾਂਗੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.